ਹਾਂਜੀ ਦੋਸਤੋ, ਅੱਜ ਆਪਾਂ ਤੁਹਾਨੂੰ ਤਲਵੰਡੀ ਸਾਬੋ ਮੰਡੀ ਤੇ Trolliyan ਵੀ ਦਿਖਾਉਣੇ ਆ, ਟਰਾਲੇ Trolliyan ਦੇ ਕੀ ਰੇਟ ਆ ਜੀ। ਆ ਦੇਖੋ ਜੀ, ਬੈੱਡ ਸਮੇਤ ਬਿਨਾਂ ਕੁੱਲ ਮੱਛੀ ਗਾਟੇ ਦੀ, ਬਿਨਾਂ ਰੰਗ ਤੋਂ ਓਰੀਜਨਲ ਜਮਾ ਫਰੈਸ਼ ਟਰਾਲੀ। ਡਿਮਾਂਡ ਬਾਈਆਂ ਨੇ ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਦੀ। ਆਪਣੀ ਆ ਬਾਈ ਜੀ ਇਹ?
ਹਾਂਜੀ, ਇਹਦਾ ਬਾਈ ਸੋਲਾਂ ਕੁਆਂਟਲ ਵੇਟ।
ਕਿੰਨਾ weight ਆ ਬਾਈ ਜੀ ਇਹਦਾ? ਸੋਲਾਂ ਕੁਆਂਟਲ weight ਹੈ ਜੀ। ਕੜੇ ਵਾਲੇ ਰਿਮ ਆ, ਦੇਖ ਸਕਦੇ ਹੋ ਤੁਸੀਂ। ਬੈੱਡ ਬੁੱਡ ਲੱਗਿਆ, ਰੰਗ ਵੀ ਬਾਈਆਂ ਨੇ ਕੀਤੇ ਨੇ ਆਪਦੀ ਪਸੰਦ ਦਾ, ਕੋਈ ਐ ਨਾ ਦੇਖੇ ਵੀ ਕਿਸੇ ਤਰ੍ਹਾਂ ਦੀ ਚਾਦਰ ਉਹ ਹੈ।
ਲੂਟ ਦੇਖੋ ਨਾ ਬਸ, ਲੇਟ ਦਾ ਪਤਾ ਲੱਗ।
ਹਾਂ ਹਾਂ, ਲੇਟ ਦਾ ਪਤਾ ਲੱਗ ਜਾਂਦਾ। ਕਈ ਵਾਰੀ ਕਹਿਣ ਦੇ ਵਿੱਚ ਲੋਹਾ ਆਇਆ ਰੰਗ ਚ ਢਕਿਆ ਹੁੰਦਾ, ਹੁਣ ਨੰਗਾ ਚਿੱਟਾ ਸਾਹਮਣੇ ਫਰੈਸ਼ ਲੋਹੇ ਦੀ ਬਣੀ ਹੈ। ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਬਾਈਆਂ ਨੇ ਡਿਮਾਂਡ ਕੀਤੀ ਆ ਵੀ ਆਪਣੀ ਹੈ ਜੀ।
ਹਾਂਜੀ,
ਇੱਕ ਬਾਈਆਂ ਕੋਲ ਇਹ ਵੀ ਤੁਹਾਨੂੰ ਆਪਾਂ ਨੰਬਰ ਲੈ ਕੇ ਦਿੰਨੇ ਨਾ, ਦਿਖਾਉਣੇ ਤੁਹਾਨੂੰ। ਆ ਵੀ ਟਰਾਲੀ ਦੇਖੋ, ਆ ਰੰਗ ਸਣੇ ਆ ਜੀ। ਇਹਦੀ ਡਿਮਾਂਡ ਹੈ ਜੀ ਇੱਕ ਲੱਖ ਪੈਂਤੀ ਹਜ਼ਾਰ ਰੁਪਇਆ। ਲਿਫਟ ਪੰਪ ਕੰਪਲੀਟ, ਇਹਦੇ ਨਾਲ ਬੈੱਡ ਹੈ ਜੀ, ਉਹਦੇ ਨਾਲ ਬੰਦ ਜਾਲੀ ਦਾ ਬੈੱਡ ਹੈ। ਟਾਇਰਾਂ ਟੂਰਾਂ ਦੀ ਕੰਡੀਸ਼ਨ ਚੰਗੀ ਹੈ। ਬਾਈਆਂ ਨੇ ਮੰਨ ਲਾ ਵੀ ਆਪਣੇ, ਤੁਹਾਨੂੰ ਮੈਂ ਇਹਨਾਂ ਦੇ ਨੰਬਰ ਵੀ ਲੈ ਕੇ ਦੇਣਾ। ਦੇਖੋ ਜੀ, ਇਹਦਾ ਤੁਹਾਨੂੰ ਦਿਖਾਉਣਾ ਵਿੱਚੋਂ ਆਪਾਂ। ਆਹ ਦੇਖੋ, ਜਮਾ ਟਾਕੀ ਦੂਜੀ ਲਾਈ ਹੈ ਬਾਈਆਂ ਨੇ, ਦੋ ਟਾਕੀਆਂ ਜੀ, ਹਾਫ ਹਾਫ ਖੁੱਲਦੀ ਇਸ ਤਰ੍ਹਾਂ। ਬਹੁਤ ਹੈਵੀ ਬਣੀ ਹੈ, ਜਮਾ ਫਰੈਸ਼ ਤਾਜੀ ਬਣਾ ਕੇ ਲਿਆਂਦੀ ਲੱਗਦੀ ਹੈ ਤਾਂ ਜੀ। ਤੇ ਕੀ ਬਾਈ ਜੀ ਨਾਂ ਆਪਣਾ?
ਨਾ ਬਾਈ ਸਿਕੰਦਰ ਸਿੰਘ।
ਆ ਸਾਨੂੰ ਆਪਣਾ ਕੰਟੈਕਟ ਨੰਬਰ ਦੇ ਦਿਓ ਇੱਕ ਵਾਰੀ, ਮੋਬਾਈਲ ਨੰਬਰ।
ਚੁਰਾਨਵੇਂ ਛੇ ਸੌ ਪੰਤਾਲੀ ਅਠੱਤੀ ਤਿੰਨ ਸੌ ਇਕਾਹਠ।
ਲਓ ਜੀ, ਬਾਈ ਦਾ ਨੰਬਰ ਆਪਾਂ ਤੁਹਾਨੂੰ ਲੈਤਾ। ਦੋ Trolliyan ਇਹਨਾਂ ਕੋਲੇ, ਬਾਕੀ ਇਹਨਾਂ ਦਾ ਕੰਮ Trolliyan ਦਾ ਹੋਰ ਵੀ ਬਣਾਉਂਦੇ ਆ, ਤਿਆਰ ਕਰਕੇ ਦਿੰਦੇ ਆ, ਜਿਹੋ ਜੀ ਤਿਆਰ ਕਰਵਾਉਣੀ।
ਪਿੰਡੋਂ ਪਿੰਡੋਂ ਵਿਕੀ ਜਾਂਦੀਆਂ ਨੇ ਬਾਈ, ਇੱਥੇ ਤਾਂ ਮੰਨ ਕੇ ਚੱਲ ਦੋ ਹੀ ਲਿਆਂਦੀਆਂ ਆਪਾਂ।
ਅੱਛਾ, ਪਿੰਡ ਵਿਕ ਜਾਂਦੀਆਂ ਵਧੀਆ।
ਹਾਂ ਹਾਂ।
ਠੀਕ ਹੈ। ਆਪਦੀਆਂ ਤਿਆਰ ਕਰਾ ਕੇ ਉਹ ਕਰਦੇ ਹੋ ਜੀ ਵੈਸੇ?
ਨਹੀਂ ਬਾਈ, ਆਪ ਮੰਨ ਕੇ ਮਿਸਤਰੀ ਰੱਖੇ ਹੋਏ ਨੇ ਆਪਣੇ।
ਅੱਛਾ ਅੱਛਾ, ਠੀਕ ਆ, ਆਪਦੀਆਂ, ਠੀਕ ਹੈ ਠੀਕ ਹੈ ਪੂਰਾ।
ਹਾਂ, ਘਰੇ ਵਰਕਸ਼ਾਪ ਹੈ।
ਜਿਹੋ ਜੀ ਮੰਨ ਲਾ ਕਿਸੇ ਨੇ ਆਰਡਰ ਤੇ ਵੀ ਤਿਆਰ ਕਰਨਾ, ਉਹੋ ਜੀ ਵੀ ਹੋ ਜੂਗੀ।
ਮੈਂ ਕਹਿੰਦਾ ਜਿਹੇ ਜੀ ਮਰਜ਼ੀ ਬਾਈ, ਜਿਹੇ ਜੀ
ਜੇ ਇਹ ਆਪਾਂ ਦੂਜੇ ਲੋਟੇ ਤਾਂ ਕੰਪਲੀਟ ਲਿਆਓ, ਜੇ ਆਪਾਂ ਤੁਲ ਕੇ ਕੀ ਰੇਟ ਆ, ਕਹਿਣ ਦਾ ਮਤਲਬ ਜੀ?
ਤੋਲ ਕੇ ਬਾਈ ਅੱਡੋ ਅੱਡ ਹੋਣਾ, ਮੰਨ ਕੇ ਚਲੋ ਅੱਡੋ ਅੱਡੀ ਟਾਈਮ ਹੁੰਦਾ ਲੋਹੇ ਦਾ। ਬਾਕੀ ਬਾਕੀ ਜੇ ਹੁਣ ਆਪਾਂ ਬਣਾਉਣੀ ਹੈ, ਹੁਣ ਆਪਾਂ ਮੰਨ ਕੇ ਚਲੋ ਪਚਾਸੀ ਰੁਪਏ ਤੋਲ ਕੇ ਬਣਾ ਦੇ।
ਹਾਂ, ਅੱਜ ਦੀ ਮੰਨ ਲਓ ਹਾਜ਼ਰੀ ਆ, ਅੱਜ ਦਾ ਰੇਟ ਆਪਾਂ ਪਚਾਸੀ ਰੁਪਏ ਹੈਗਾ।
ਹਾਂ ਜੀ, ਹਾਂ ਹਾਂ, ਵਾਧਾ ਵਾਧਾ ਬਾਈ।
ਵਾਧਾ ਘਟਦਾ ਰਹਿੰਦਾ ਸਮੇਂ ਦੇ ਨਾਲ, ਅੱਜ ਦਾ ਰੇਟ ਆਪਾਂ ਹੀ ਦੱਸ ਸਕਦੇ ਹਾਂਗੇ।
ਹਾਂ ਹਾਂ ਹਾਂ, ਇਹਦੀ ਤਾਂ ਸਿਉਣੇ ਵਾਲੀ ਗੱਲ ਹੈ।
ਜੇ ਕੋਈ ਦਸ ਵੀਹ ਦਿਨਾਂ ਬਾਅਦ ਜਾਂ ਮਹੀਨੇ ਬਾਅਦ ਆ, ਉਹ ਤੋਂ ਮੌਕੇ ਦਾ ਰੇਟ ਹੋ ਜਾਏ ਜਾਊਗਾ।
ਹਾਂ ਜੀ, ਹਾਂ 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 ਹਾਂ
ਠੀਕ, ਉਹ ਤਾਂ ਬਿਹਾਰੀ ਗੱਲ ਹੈ ਵੀ ਜਿਹੜਾ ਰੇਟ ਆ ਸਮੇਂ ਦਾ, ਅੱਜ ਦਾ ਰੇਟ ਪਚਾਸੀ ਰੁਪਏ ਕਿਲੋ ਦੇ ਹਿਸਾਬ ਨਾਲ ਤੋਲ ਕੇ ਜੀ।
ਹਾਂ ਜੀ।
ਹਲੋ ਬਾਈ ਦਾ ਆਪਾਂ ਨੰਬਰ ਤੁਹਾਨੂੰ ਲੈਤਾ, Trolliyan ਦਿਖਾਤੀਆਂ। ਇਹ ਕਹਿੰਦੇ ਸਮੇਂ ਦੇ ਹਿਸਾਬ ਦੇ ਰੇਟ ਹੈ ਜੀ, ਅੱਜ ਦਾ ਰੇਟ ਪਚਾਸੀ ਰੁਪਏ ਹੈਗਾ। ਬਾਕੀ ਜੇ ਕੋਈ ਸਮੇਂ ਦੇ ਬਾਅਦ ਚ ਗੱਲ ਕਰਦਾ, ਉਦੋਂ ਮੌਕੇ ਦਾ ਰੇਟ ਹੋ ਜੋ ਵੀ ਹੋਏਗਾ। Trolliyan ਤਿਆਰ ਕਰੇ। ਆਜੋ ਆਪਾਂ ਹੋਰ ਵੀ ਅੱਗੇ ਦੇਖਦੇ ਹਾਂ ਜਿਹੜੀਆਂ ਹੈਗੀਆਂ ਕੋਈ ਅੱਗੇ। ਆਜੋ ਜੀ, ਇੱਧਰ ਇੱਕ ਹੋਰ ਖੜੀ ਹੈ ਜੀ, ਬਿਲਕੁਲ ਜਮਾ ਫਰੈਸ਼ ਨਵੀਂ ਟਰਾਲੀ ਆ ਵੀ। ਬੈੱਡ ਬੁੱਡ ਇਹਦੇ ਵੀ ਦੂਜਾ ਟਾਕੀਆਂ ਜੀ, ਅੱਡੋ ਅੱਡ ਵੀ ਬਿਨਾਂ ਰੰਗ ਤੋਂ ਆਈਆਂ। ਦੇਖੋ ਜੀ, ਵਧੀਆ ਵਿੱਚੋਂ ਕਢਾਈ ਕੱਢ ਕੇ ਨੋ ਫਾਰਮਰ ਨੋ ਫੂਡ ਦੇ ਜੀ ਵਿੱਚੋਂ ਵਧੀਆ ਲੋਗੋ ਬਣਾ ਕੇ ਇਹਨਾਂ ਦਾ ਲਾਇਆ ਹੋਇਆ ਜੀ। ਤੇ ਡਿਮਾਂਡ ਇਹਦੀ ਦੇਖਦੇ ਜੀ, ਉੱਪਰ ਲਿਖਿਆ ਹੋਊ ਇਹਦਾ ਵੀ ਰੇਟ ਰੂਟ ਬਾਈਆਂ ਨੇ।
ਰੇਟ ਨਹੀਂ ਇਹਦਾ ਕੋਈ ਪਾਇਆ ਜੀ। ਚਲੋ ਇੱਕ ਲੱਖ ਬੱਤੀ ਹਜ਼ਾਰ ਰੁਪਇਆ, ਸੌਰੀ, ਇੱਕ ਲੱਖ ਬੱਤੀ ਹਜ਼ਾਰ ਰੁਪਇਆ ਜੀ। ਦੋ ਸੂਤ ਦੀ ਉੱਪਰ ਲਿਖਿਆ ਕੋਡ ਬਾੜ ਜੇ ਜੀ ਪੁੱਠੇ ਜਿਹੇ ਕਰਕੇ ਇਹਨਾਂ ਨੇ। ਤੇ ਅੱਗੇ ਆਜੋ ਜੀ, ਆਪਾਂ ਹੋਰ ਦੇਖਦੇ ਹਾਂ। ਲਓ ਜੀ, ਅੱਗੇ ਆਪਾਂ ਦਿਖਾਉਣੇ ਆ ਜਿਹੜੀਆਂ ਟਰਾਲੀਆਂ ਹੋਰ ਮੰਡੀ ਦੇ ਵਿੱਚ ਆਈਆਂ, ਕੀ ਕੀ ਰੇਟ ਹੈ, ਕੀ ਗੱਲਬਾਤ ਹੈ। ਬੇਦਾਗ ਟਾਇਰ ਦੱਸਦੇ ਆ ਜੀ। ਟਰਾਲੀ ਦੇਖੋ ਜੀ, ਸੈਕਿੰਡ ਹੈਂਡ ਟਰਾਲੀ ਹੈ, ਦੋ ਹਜ਼ਾਰ ਅਠਾਰਾਂ ਲਿਖਿਆ, ਮਾਡਲ ਦੋ ਹਜ਼ਾਰ ਅਠਾਰਾਂ ਹੋਊ, ਦੋ ਹਜ਼ਾਰ ਅਠਾਰਾਂ ਦੇ ਵਿੱਚ ਬਣੀ। ਬੈੱਡ ਬੁੱਡ ਨਾਲ ਆ ਜੀ ਟਰਾਲੀ ਦਾ, ਵਧੀਆ ਸਾਫ ਸੁਥਰੀ, ਟਾਇਰਾਂ ਤੋਂ ਚੰਗੀ ਹੈ ਜੀ। ਵਿੱਚੋਂ ਵੀ ਟਰਾਲੀ ਤੁਸੀਂ ਦੇਖ ਸਕਦੇ ਹੋ, ਵਧੀਆ ਸਾਫ ਸੁਥਰੀ ਹੈ ਜੀ। ਤੇ ਇੱਕ ਲੱਖ ਪੰਤਾਲੀ ਕੁ ਹਜ਼ਾਰ ਰੁਪਇਆ ਬਾਈਆਂ ਨੇ ਇਹਦੀ ਡਿਮਾਂਡ ਕੀਤੀ ਹੈ ਜੀ ਟਰਾਲੀ ਦੀ। ਅੱਗੇ ਆ ਜਾਓ ਜੀ, ਬਿਲਕੁਲ ਵਧੀਆ ਸਾਫ ਨਵਾਂ ਤਿਆਰ ਹੋਇਆ ਜੀ, ਬੈੱਡ ਬੁੱਡ ਲੱਗਿਆ, ਲਿਫਟ ਪੰਪ, ਟਰਾਲੀ ਬਹੁਤ ਸੋਹਣੀ ਨਵੀਂ ਬਣੀ ਹੈ ਜੀ। ਇੱਕ ਇੱਕ ਲੱਖ ਤੇ ਚਾਲੀ ਕੁ ਹਜ਼ਾਰ ਰੁਪਇਆ ਬਾਈਆਂ ਨੇ ਇਹਦੇ ਤੇ ਜੀ ਰੇਟ ਲਿਖਿਆ। ਬਾਕੀ ਜਦੋਂ ਸੌਦਾ ਹੋਊਗਾ ਮੌਕੇ ਤੇ ਤੁਸੀਂ ਉਹ ਕਰ ਸਕਦੇ ਹੋ ਜੀ। ਬੁਢਲਾਡੇ ਦੀ ਬਾਈ ਜੀ ਦੱਸਦੇ ਆ ਬਣੀ ਹੋਈ ਹੈ, ਗਿਆਰਾਂ ਛੇ ਦਾ ਸਾਈਜ਼ ਆ ਟਰਾਲੀ ਦਾ। ਤੇ ਅੱਗੇ ਇਹਨਾਂ ਕੋਲੇ ਹੋਰ ਵੀ ਹੈ ਜੀ, ਆਜੋ ਇੱਧਰ ਆਪਾਂ ਦੇਖਦੇ ਹਾਂ ਤੇ ਕੋਸ਼ਿਸ਼ ਆਪਾਂ ਕਰਾਂਗੇ ਬਾਈਆਂ ਦਾ ਨੰਬਰ ਲੈਣ ਦੀ ਵੀ। ਅੱਗੇ ਆਜੋ ਜੀ, ਇਹਨਾਂ ਕੋਲੇ ਆ ਵੀ ਟਰਾਲੀ ਹੈ ਬਹੁਤ ਸੋਹਣੀ ਜੀ। ਤੇ ਇਹਦੀ ਡਿਮਾਂਡ ਕਿਤੇ ਇੱਕ ਹਾਂ ਇੱਕ ਲੱਖ ਪੰਤਾਲੀ ਹਜ਼ਾਰ ਰੁਪਇਆ। ਇਹ ਵੀ ਟਰਾਲੀ ਬਿਲਕੁਲ ਨਵੀਂ ਹੈ ਜੀ। ਤੇ ਅੱਗੇ ਇਹਦੇ ਨਾਲ ਫਿਰ ਖੜੀ ਹੈ ਜੀ, ਇਹਦੀ ਇੱਕ ਲੱਖ ਉਨਤਾਲੀ ਹਜ਼ਾਰ ਰੁਪਈਆ। ਸਭ ਦੇ ਲਿਫਟ ਲਿਫਟ ਪੰਪ ਆ, ਸਿੰਪਲ ਗਾਟੇ ਦੀਆਂ ਬਣੀਆਂ ਜੀ, ਵਿੱਚ ਕੁਛ ਮੱਛੀ ਗਾਟੇ ਦੀਆਂ ਵੀ ਹੈਗੀਆਂ। ਟਰਾਲੀਆਂ ਨਵੀਆਂ ਜਮਾ ਰੈਡੀ ਹੋਈਆਂ। ਅੱਗੇ ਆ ਜੂ ਇਹਦੇ ਨਾਲ ਫਿਰ ਇਹ ਵੀ ਸਿੰਪਲ ਗਾਟੇ ਦੀ ਟਰਾਲੀ ਹੈ ਜੀ। ਤੇ ਇਹਦੀ ਡਿਮਾਂਡ ਵੀ ਤਕਰੀਬਨ ਸੇਮ ਜੀ ਇਹਨਾਂ ਨੇ ਸਾਰੀਆਂ ਰੱਖੀਆਂ ਜੀ, ਇੱਕ ਪੈਂਤੀ ਤੋਂ ਪੰਤਾਲੀ ਪੰਜਾਹ ਦੇ ਵਿੱਚ ਵਿੱਚ ਹੈ ਜੀ ਜਿਹੜੀਆਂ ਟਰਾਲੀਆਂ ਇੱਥੇ ਆਈਆਂ ਮੰਡੀ ਦੇ ਵਿੱਚ। ਤੇ ਅੱਗੇ ਆ ਜੀ ਡਬਲ ਟਾਇਰਾ ਸੈਕੰਡ ਟਰਾਲਾ ਖੜਾ ਜੀ, ਇਹਦੀ ਆਪਾਂ ਦੇਖਦੇ ਹਾਂ ਇਹਦੀ ਕੀ ਡਿਮਾਂਡ ਹੈ ਜੀ,
ਆਹ ਮੂੰਹ ਨਾ ਕਹੀ
ਇਹਦੀ ਪੁੱਛਦੇ ਹਾਂ ਆਪਾਂ। ਇਹਦਾ ਜੀ ਇੱਕ ਲੱਖ ਸੱਠ ਹਜ਼ਾਰ ਰੁਪਈਆ ਇਹਨਾਂ ਨੇ ਡਿਮਾਂਡ ਕੀਤੀ ਹੈ ਜੀ। ਠੀਕ, ਉਹ ਤਾਂ ਨੰਬਰ ਲਿਖਿਆ ਆਪਣੇ, ਆਪਣਾ ਵੀ ਲਿਖਿਆ ਹੋਇਆ, ਠੀਕ ਹੈ ਜੀ। ਤੇ ਅੱਗੇ ਆ ਜਾਓ ਜੀ, ਇੱਕ ਲੱਖ ਸੱਠ ਹਜ਼ਾਰ ਰੁਪਇਆ ਸੈਕਿੰਡ ਡਬਲ ਟਾਇਰਾ ਟਰਾਲਾ ਜੀ, ਵਧੀਆ ਸਾਫ਼ ਪਿਆ। ਤੇ ਅੱਗੇ ਇਹਦੇ ਨਾਲ ਜੀ ਬਿਲਕੁਲ ਜਮਾ ਫਰੈਸ਼ ਟਰਾਲੀ ਬਣੀ ਹੋਈ ਹੈ, ਸਾਈਡ ਤੇ ਜਾਲੀ ਜੂਲੀ ਵੀ ਲਾਈ ਹੈ ਕਿਸੇ ਉਸ ਵਾਸਤੇ। ਮੱਛੀ ਘਾਟੇ ਦੀ ਟਰਾਲੀ ਹੈ ਜੀ, ਇੱਕ ਲੱਖ ਤੇ ਪੈਂਤੀ ਕੁ ਹਜ਼ਾਰ ਰੁਪਏ ਡਿਮਾਂਡ ਕਰਦੇ ਆ ਜੀ। ਬਿਲਕੁਲ ਜਮਾ ਫਰੈਸ਼, ਬਿਨਾਂ ਰੰਗ ਤੋਂ ਬੇ, ਕਿਉਂਕਿ ਚਾਦਰ ਜਿਹੜਾ ਰੰਗ ਨਹੀਂ ਕੀਤਾ ਹੁੰਦਾ ਉਹਦਾ ਮਤਲਬ ਇਹੀ ਦਿਖਾਇਆ ਜਾਂਦਾ। ਕਈ ਵਾਰ ਕਸਟਮਰ ਕਹਿੰਦਾ ਯਾਰ ਵੀ ਚਾਦਰ ਕਿਹੜੀ ਲੱਗੀ ਐ ਲੱਗੀ ਐ, ਤਾਂ ਇਹ ਜਿਹੜੀਆਂ ਬਿਨਾਂ ਰੰਗ ਵਾਲੀਆਂ ਹੁਣ ਇੱਕ ਨੰਬਰ ਦਾ ਕੰਮ ਆ ਜੀ, ਅੱਜ ਕੱਲ੍ਹ ਨਹੀਂ ਕੋਈ ਇਸ ਤਰ੍ਹਾਂ ਟਰਾਲੀ ਖਰੀਦਦਾ, ਤਾਂ ਇਹਦਾ ਇਹੀ ਮਤਲਬ ਦਿਖਾਇਆ ਗਿਆ ਵੀ ਚੰਗੀ ਤਰ੍ਹਾਂ ਦੇਖ ਸਕਦਾ ਲਾ, ਆਪਦੀ ਪਸੰਦ ਦਾ ਰੰਗ ਕਰ ਸਕਦਾ। ਤੇ ਆ ਬਾਈ ਜੀ ਨੇ ਆਪਾਂ ਨੂੰ ਜਿਹੜੀਆਂ ਟਰਾਲੀਆਂ ਆਪਾਂ ਦੇਖੀਆਂ ਇਹਨਾਂ ਕੋਲੇ ਆਹ, ਆਪਾਂ ਜਿਹੜੀ ਟਰਾਲੀ ਦੀ ਪਹਿਲਾਂ ਵੀਡੀਓ ਕਰੀ ਸੀ, ਇਹਨਾਂ ਦੇ ਮਗਰ ਇਹਨਾਂ ਦੇ ਨੰਬਰ ਲਿਖੇ ਹੋਏ ਆ। ਆਪਾਂ ਤੁਹਾਨੂੰ ਨੰਬਰ ਲੈ ਕੇ ਦਿੰਦੇ ਹਾਂ, ਇਸ ਨੰਬਰ 'ਤੇ ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ ਜੀ।
ਆਹ ਨੰਬਰ ਹੈ ਜੀ ਚੁਰਾਨਵੇਂ ਛੇ ਸੌ ਤੀਹ
ਚੁਰਾਨਵੇਂ ਦੂਜਾ ਦਿਓ ਜੀ, ਚੁਰਾਨਵੇਂ ਇੱਕ ਸੌ ਪਝੱਤਰ ਗਿਆਰਾਂ ਇੱਕ ਸੌ ਤੇਈ।
ਚੁਰਾਨਵੇਂ ਇੱਕ ਸੌ ਪਝੱਤਰ।
ਪਝੱਤਰ, ਹਾਂ ਜੀ, ਗਿਆਰਾਂ ਇੱਕ ਸੌ ਤੇਈ।
ਲਓ ਜੀ, ਬਾਈ ਜੀ ਦਾ ਨੰਬਰ ਆਪਾਂ ਤੁਹਾਨੂੰ ਲੈ ਤਾ, ਇਹਨਾਂ ਨਾਲ ਤੁਸੀਂ ਕੰਟੈਕਟ ਕਰਕੇ ਆਹ ਟਰਾਲੀਆਂ ਜੋ ਵੀ ਕੋਈ ਨਵੀਂ ਬਣਵਾਉਣੀ ਹੈ, ਤਿਆਰ ਕਰਾ ਕੇ ਵੇਚਦੇ ਆ ਜਾਂ ਇਹਨਾਂ ਕੋਲ ਸੈਕਿੰਡ ਆਉਂਦੀਆਂ, ਇਹ ਤੁਸੀਂ ਇਹਨਾਂ ਨਾਲ ਕੰਟੈਕਟ ਕਰਕੇ ਇਹਨਾਂ ਤੋਂ ਅੱਗੇ ਦੀ ਜਾਣਕਾਰੀ ਟਰਾਲੀਆਂ ਬਾਰੇ ਲੈ ਸਕਦੇ ਹੋ ਜੀ। ਆਜੋ ਅੱਗੇ ਆਪਾਂ ਹੋਰ ਦੇਖਦੇ ਹਾਂ ਮੰਡੀ 'ਚ ਕਿਹੜੀਆਂ ਕਿਹੜੀਆਂ ਹੋਰ ਟਰਾਲੀਆਂ ਆਈਆਂ ਜੀ। ਆਜੋ ਜੀ ਅੱਗੇ, ਆਹ ਵੀ ਬਿਲਕੁਲ ਨਵੀਂ ਤਿਆਰ ਕੀਤੀ ਹੋਈ ਟਰਾਲੀ ਹੈ ਜੀ। ਇੱਕ ਲੱਖ ਤੇ ਚਾਲੀ ਕੁ ਹਜ਼ਾਰ ਰੁਪਏ ਬਾਈਆਂ ਨੇ ਡਿਮਾਂਡ ਕਰਦੇ ਜੀ ਇਹਦੀ। ਅੱਗੇ ਦੇ ਨਾਲ ਆ ਜੀ ਬਿਨਾਂ ਰੰਗ ਤੋਂ ਬੈੱਡ ਕੰਪਲੀਟ ਟਰਾਲੀ, ਅੱਠ ਗੇਜ ਫਰਸ਼ ਲਿਖਿਆ ਜੀ ਉੱਪਰ ਇਹਨਾਂ ਨੇ ਬਕਾਇਦਾ, ਆਪਾਂ ਤੁਹਾਨੂੰ ਲਿਖਿਆ ਦਿਖਾ ਦਿੰਦੇ ਜੀ। ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਕਰਦੇ ਜੀ, ਬਿਨਾਂ ਰੰਗ ਤੋਂ। ਲਿਫਟ ਪੰਪ ਦਾ ਅੱਜ ਕੱਲ੍ਹ ਤਕਰੀਬਨ ਆਮ ਹੀ ਹੋ ਗਿਆ ਜੀ, ਹਰੇਕ ਦੇ ਲੱਗਿਆ। ਅੱਗੇ ਆਜੋ ਜੀ, ਇਹਦੀ ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਕਰਦੇ, ਸੈਕਿੰਡ ਟਰਾਲੀ ਹੈ ਜੀ, ਡਬਲ ਟੈਰੀ ਟਰਾਲਾ ਜੀ ਇਹ, ਦੇਖ ਸਕਦੇ ਹੋ ਤੁਸੀਂ। ਤੇ ਅੱਗੇ ਆਜੋ ਜੀ, ਇਹਦੇ ਨਾਲ ਫੇਰ ਬਿਲਕੁਲ ਨਵੀਂ ਫਰੈਸ਼ ਬੈੱਡ ਕੰਪਲੀਟ ਟਰਾਲੀ ਖੜੀ, ਵਧੀਆ ਡਿਜ਼ਾਈਨ ਦੀ ਅੱਗੇ ਬਣੀ ਹੋਈ ਹੈ, ਬੁਢਲਾਡੇ ਦੀਆਂ ਬਣੀਆਂ ਹੋਈਆਂ ਜੀ। ਅੱਗੇ ਮਿਸਤਰੀਆਂ ਦਾ, ਪੇਂਟਰਾਂ ਦੇ ਨੰਬਰ ਨੰਬਰ ਵੀ ਲਿਖੇ ਹੁੰਦੇ ਆ ਜੀ। ਤੇ ਇਹਦੀ ਇੱਕ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ ਕਰਦੇ ਆ ਜੀ ਇਹ। ਇਹਦੇ ਨਾਲ ਫੇਰ ਅੱਗੇ ਖੜੀ ਹੈ ਜੀ, ਇਹ ਵੀ ਸੇਮ ਟੂ ਸੇਮ ਟਰਾਲੀ ਹੈ ਜੀ, ਇਹਦੀ ਇੱਕ ਲੱਖ ਪੈਂਤੀ ਹਜ਼ਾਰ। ਤਕਰੀਬਨ ਸਾਰੀਆਂ ਸੇਮ ਟੂ ਸੇਮ ਹੈ ਜੀ, ਕਿਸੇ ਦਾ ਵੇਟ ਘੱਟ ਵੱਧ ਹੁੰਦਾ ਤਾਂ ਰੇਟ ਤਾਂ ਕਰਕੇ ਹੈ। ਇਸ ਨੂੰ ਆਪਾਂ ਤਲਵੰਡੀ ਮੰਡੀ ਦੇ ਟਰਾਲੀਆਂ ਦੇ ਰੇਟ ਦਿਖਾ ਰਹੇ ਹਾਂ ਵੀ ਦੋ ਹਜ਼ਾਰ ਬਾਰਾਂ ਦੇ ਵਿੱਚ, ਸੌਰੀ ਦੋ ਹਜ਼ਾਰ ਤੇਈ ਦੇ ਵਿੱਚ ਲਾਸਟ ਮਹੀਨੇ ਦੇ ਵਿੱਚ ਕੀ ਇਸ ਟਾਈਮ ਟਰਾਲੀਆਂ ਦੀ ਮਾਰਕੀਟ ਹੈ, ਕਿੱਥੇ ਜੇ ਰੇਟ ਖੜੇ ਹੈਗੇ। ਇਹਦੇ ਲਿਖਿਆ ਜੀ ਬਿਨਾਂ ਰੰਗ ਵਾਲੀ, ਬੇਦਾਗ ਟਾਇਰ, ਅੱਠ ਗੇਜ ਦੀ ਚਾਦਰ ਹੈ ਜੀ। ਇੱਕ ਲੱਖ ਤੇ ਤੀਹ ਹਜ਼ਾਰ ਰੁਪਏ ਇਹਨਾਂ ਨੇ ਡਿਮਾਂਡ ਕੀਤੀ ਹੈ ਜੀ, ਇੱਕ ਲੱਖ ਤੀਹ ਹਜ਼ਾਰ ਰੁਪਈਆ। ਅੱਗੇ ਇਹਦੇ ਨਾਲ ਫੇਰ ਖੜੀ ਹੈ ਜੀ, ਇਹਦੀ ਇੱਕ ਲੱਖ ਵੀਹ ਹਜ਼ਾਰ ਰੁਪਈਆ ਡਿਮਾਂਡ ਕਰਦੇ ਆ ਜੀ। ਲਿਫਟ ਪੰਪ ਨਾਲ ਦੋ ਸਾਲ ਦੀ ਗਾਰੰਟੀ, ਬਕਾਇਦਾ ਉੱਪਰ ਇਹਨਾਂ ਨੇ ਲਿਖ ਕੇ ਦਿੱਤਾ ਜੀ, ਲਿਫਟ ਪੰਪ ਦੇ ਨਾਲ ਦੋ ਸਾਲ ਦੀ ਗਾਰੰਟੀ ਹੈ ਕਹਿੰਦੇ ਜੀ। ਬੈੱਡ ਬੁੱਡ ਲੱਗਿਆ ਜੀ ਟਰਾਲੀ, ਦੇਖ ਸਕਦੇ ਹੋ ਤੁਸੀਂ, ਬਿਲਕੁਲ ਫਰੈਸ਼ ਕੋਕਾ ਪੀਸ। ਅੱਗੇ ਆ ਜਾਓ ਜੀ ਫੇਰ, ਇਹਦੀ ਵੀ ਅੱਠ ਗੇਜ ਫਰਸ਼ ਲਿਖਿਆ ਜੀ ਉੱਪਰ, ਇੱਕ ਲੱਖ ਤੇ ਤੀਹ ਕੁ ਹਜ਼ਾਰ ਰੁਪਏ ਇਹਨਾਂ ਨੇ ਡਿਮਾਂਡ ਕੀਤੀ ਹੈ ਜੀ। ਤੁਹਾਡੇ ਸਾਹਮਣੇ ਲਿਫਟ ਪੰਪ, ਟਰਾਲੀ ਵਧੀਆ ਬਣੀ ਹੋਈ ਨੇ। ਲਓ ਜੀ, ਬਣਾ ਦੇਣਾ ਤੁਹਾਡੀ ਵਿੱਚ ਹੀ ਬਣੀ ਜਾਂਦੀ ਹੈ ਵੀਡੀਓ। ਵੇਚਣਾ ਹੈ ਕੋਈ ਖਰੀਦਣਾ ਹੈ ਉਹ?
ਲੈ ਲਿਆ।
ਕਿਹੜਾ Tractor? Tractor ਲੈਤਾ ਹੈ ਸਵਰਾਜ ਪੈਂਤੀ ਵਾਲਾ, ਕਿਹੜਾ ਮਾਡਲ?
ਪੈਂਤੀ ਦਾ ਜੀ, ਪੈਂਤੀ ਦਾ ਸਵਰਾਜ। ਕਿੰਨਾ ਸੀ? ਚੁਰਾਨਵੇਂ।
ਕਿੰਨੇ ਦਾ ਲੈ ਲਿਆ ਜੀ?
ਇੱਕ ਪੱਚੀ ਦਾ ਜੀ।
ਇੱਕ ਪੱਚੀ ਦਾ। ਕਿਹੜੀ ਜਗ੍ਹਾ ਤੋਂ?
ਅਸੀਂ ਚੱਕ ਬਖਤੂ ਤੋਂ।
ਚੱਕ ਬਖਤ। ਕਿਵੇਂ ਲੱਗਿਆ ਮੰਡੀ ਦਾ ਮਾਹੌਲ ਤੁਹਾਨੂੰ? ਵਧੀਆ ਜੀ। ਆ ਬਾਈਆਂ ਨੇ Tractor ਖਰੀਦ ਕੀਤੀ ਹੈ ਜੀ ਅੱਜ, ਪੈਂਤੀ ਵਾਲਾ ਸਵਰਾਜ, ਇੱਕ ਲੱਖ ਇੱਕ ਲੱਖ ਪੱਚੀ ਦਾ, ਠੀਕ ਹੈ ਜੀ। ਤੇ ਵਧੀਆ, ਠੀਕ ਹੈ Tractor, ਵਧੀਆ ਮੰਡੀ ਹੈ, ਪੂਰੀ ਟੌਪ ਦੀ ਹੈ। ਚਲੋ ਜੀ ਬਾਈ ਜੀ ਆਪਾਂ ਨੂੰ ਮਿਲਿਆ ਵਧੀਆ ਇਹਨਾਂ, ਚਲੋ Tractor ਵਾਧਾ ਕਰੇ ਪ੍ਰਮਾਤਮਾ ਤੁਹਾਨੂੰ। ਤੇ ਇਹਨਾਂ ਨੇ ਦੱਸਿਆ, ਕਹਿੰਦੇ ਖਰੀਦਣਾ ਸੀ, ਹੁਣ ਵੈਸੇ ਹੀ ਦੇਖ ਰਹੇ ਆ, ਚਲੋ ਹੋਰ ਵੀ ਕੁਝ ਦੇਖਣ ਨੂੰ। ਆਹ ਟਰਾਲੀਆਂ ਜਿਹੜੀਆਂ ਆਪਾਂ ਤੁਹਾਨੂੰ ਦਿਖਾਈਆਂ ਜੀ, ਤੇ ਨੰਬਰ ਆਪਾਂ ਤਕਰੀਬਨ ਬਾਈ ਦਾ ਤੁਹਾਨੂੰ ਉਹਦੇ ਸੀਗਾ ਜਿਹੜਾ ਮਗਰ ਲੈ ਤਾਂ ਕੋਲੋਂ ਕੋਲ ਹੀ ਆ ਸਾਰੇ ਜੀ, ਇਹਨਾਂ ਤੋਂ ਪਤਾ ਲੱਗ ਜਾਂਦਾ। ਵੀਡੀਓ ਕਿੱਦਾਂ ਲੱਗੀ ਕਮੈਂਟਾਂ ਦੇ ਵਿੱਚ ਦੱਸਿਓ।